ਸਤਿ ਸ਼੍ਰੀ ਅਕਾਲ ਜੀ। ਆਪਾਂ ਅਕਸਰ ਹੀ ਸ਼ਿਕਾਇਤ ਕਰਦੇ ਹਾਂ ਨਾ, ਸਾਡਾ ਕੋਈ ਕੰਮ ਆ ਜਿਹੜਾ ਨਹੀਂ ਬਣਦਾ। ਕਈਆਂ ਦੇ ਬਹੁਤ ਸਾਰੇ ਕਾਰਜ ਹੁੰਦੇ ਨੇ ਜਿਹੜੇ ਅੜ ਗਏ ਹੁੰਦੇ ਨੇ। ਜਿੱਦਾਂ ਬਹੁਤ ਤਰ੍ਹਾਂ ਦੇ ਕੰਮ ਹੁੰਦੇ ਆ, ਜਿੱਦਾਂ ਵੀਜ਼ੇ ਦਾ ਕੰਮ, ਰਿਸ਼ਤੇ ਦਾ ਕੰਮ ਜਾਂ ਫਿਰ ਕੋਈ ਨੌਕਰੀ ਦਾ ਕੰਮ ਹੁੰਦਾ ਆ, ਹਨਾ, ਜਿਹੜਾ ਬਹੁਤ ਟਾਈਮ ਤੋਂ ਕੰਮ ਅੜੇ ਹੋਏ ਹੁੰਦੇ ਨੇ। ਜਿਵੇਂ ਬਹੁਤੇ ਕਹਿ ਦਿੰਦੇ ਨੇ ਨਾ ਰਿਸ਼ਤੇ ਨੂੰ ਵੀ ਪਹਿਲਾਂ ਹਾਂ ਕਰ ਜਾਂਦੇ ਨੇ, ਬਾਅਦ 'ਚੋਂ ਨਾ ਹੋ ਜਾਂਦੀ ਆ, ਹਨਾ। ਜਿਵੇਂ ਹੋਰ ਵੀ ਕੋਈ ਕੰਮ ਕਰਦੇ ਹਾਂ, ਮਤਲਬ ਲੱਗਦਾ ਵੀ ਆਪਾਂ ਨੂੰ ਉਹ ਕਾਮਯਾਬ ਹੋ ਜਾਊਗਾ, ਪਰ ਕੰਮ ਆ ਜਿਹੜਾ ਉਹ ਠੱਪ ਹੋ ਜਾਂਦਾ। ਫਿਰ ਉੱਥੇ ਆ ਕੇ ਬੰਦਾ ਜਿਹੜਾ ਜੀ ਉਹ ਹਾਰ ਜਾਂਦਾ, ਬੰਦਾ ਮੱਲੋ ਮੱਲੀ ਹੋਰ ਰਾਹ ਪੈ ਜਾਂਦਾ। ਜਿਵੇਂ ਨਸ਼ਾ ਕਰਨਾ, ਬਾਬਿਆਂ ਕੋਲ ਫਿਰਨਾ, ਪੰਡਤਾਂ ਕੋਲ ਜਾਣਾ, ਹਨਾ। ਪਰ ਜੀ ਧੰਨ ਗੁਰੂ ਰਾਮਦਾਸ ਮਹਾਰਾਜ ਤੋਂ ਵੱਡਾ ਕੋਈ ਨਹੀਂ ਹੈਗਾ ਇਸ ਦੁਨੀਆ, ਇਸ ਦੀਨ ਸੰਸਾਰ ਤੇ। ਉਹਦੇ ਤੋਂ ਮੰਗੋ, ਹਨਾ, ਉਹਨੇ ਹੀ ਦੇਣਾ। ਤੁਸੀਂ ਪੰਡਤਾਂ ਕੋਲ ਜਾਂਦੇ ਹੋ, ਕੋਈ ਨਗ ਪਾਉਣ ਨੂੰ ਦੇ ਦਿੰਦਾ, ਕੋਈ ਤਵੀਤ ਦਿੰਦਾ ਜਿਹੜਾ ਸਿਆਣਾ ਹੁੰਦਾ ਨਾ, ਪਰ ਇਹਦਾ ਫਾਇਦਾ ਕੋਈ ਨਹੀਂ। ਪੰਡਤਾਂ ਦੇ ਕੋਲੋਂ ਜਾਣ ਨਾਲੋਂ ਨਾ ਤੁਸੀਂ ਬਾਣੀ ਦਾ ਪਹਿਰਾ ਲਗਾ ਦਿਓ, ਸੁਖਮਨੀ ਸਾਹਿਬ ਦਾ ਪਹਿਰਾ ਲਗਾ ਦਿਓ। ਦੇਖੋ ਜੀ, ਮੈਂ ਅੱਗੇ ਵੀ ਕਹਿੰਦੀ ਹੁੰਦੀ ਹਾਂ ਵੀ ਘਰ ਵਿੱਚ ਸੁਖਮਨੀ ਸਾਹਿਬ ਦਾ ਪਹਿਰਾ ਲਗਾ ਦਿਓ, ਇੱਕ ਉੱਠੇ ਦੂਜਾ ਬੈਠ ਜਾਵੇ, ਦੂਜਾ ਉੱਠੇ ਤੀਜਾ ਬੈਠ ਜਾਵੇ। ਇਸ ਲਈ ਵੱਧ ਤੋਂ ਵੱਧ ਪਾਠ ਕਰੋ, ਜਾਂ ਤੁਸੀਂ ਅਖੰਡ ਪਾਠ, ਸਹਿਜ ਪਾਠ ਵੀ ਕਰਾਓ, ਤੁਹਾਡੇ ਸਾਰੇ ਜਿਹੜੇ ਵਿਗੜੇ ਹੋਏ ਕੰਮ ਆ ਨਾ ਉਹ ਬਣਨ ਲੱਗ ਜਾਣਗੇ। ਦੇਖੋ ਜੀ, ਪਰ ਬਹੁਤ ਲੋਕ ਐਂ ਵੀ ਕਹਿੰਦੇ ਨੇ ਵੀ ਅਸੀਂ ਪਾਠ ਕਰਾਇਆ, ਸਾਨੂੰ ਉਹਦਾ ਫਲ ਨਹੀਂ ਮਿਲਿਆ ਜਾਂ ਸਾਡਾ ਉਹ ਕੰਮ ਬਣਿਆ ਨਹੀਂ ਜਿਹੜਾ ਅੜਿਆ ਹੋਇਆ ਸੀ। ਕੰਮ ਬਣਨ ਕਿੱਥੇ ਜਾਂ ਤੁਸੀਂ ਜੀ ਪਾਠ ਆਪਾਂ ਘਰੇ ਕਰਵਾ ਲੈਂਦੇ ਹਾਂ। ਅੱਜ ਕੱਲ੍ਹ ਦੇ ਬਾਬੇ ਵੀ ਓਨੇ ਸ਼ੁੱਧ ਨਹੀਂ ਹੈਗੇ, ਸ਼ੁੱਧ ਬਾਣੀ ਨਹੀਂ ਪੜ੍ਹਦੇ। ਆਪਾਂ ਜੀ ਬਾਣੀ ਬੈਠ ਕੇ ਕੋਲ ਸੁਣਨੀ ਨਹੀਂ ਹੈਗੀ, ਹੈ ਨਾ, ਤਾਂ ਫਿਰ ਬਾਬੇ ਜੀ ਉਹੋ ਜਿਹਾ ਹੀ ਕੰਮ ਕਰਦੇ ਨੇ। ਦੇਖੋ, ਜਦੋਂ ਤੁਸੀਂ ਆਪਾਂ ਬਿਮਾਰ ਹੁੰਦੇ ਹਾਂ ਨਾ, ਬਿਮਾਰ ਤੁਸੀਂ ਹੋ, ਦਵਾਈ ਕੋਈ ਹੋਰ ਖਾਈ ਜਾਵੇ ਤਾਂ ਆਪਾਂ ਠੀਕ ਹੋ ਸਕਦੇ ਹਾਂ? ਤੁਸੀਂ ਆਪ ਹੀ ਦੱਸੋ, ਹੈ ਨਾ। ਦੇਖੋ, ਅਗਰ ਤੁਸੀਂ ਬਿਮਾਰ ਹੋ ਤਾਂ ਪਾਠ ਵੀ ਤੁਹਾਨੂੰ ਹੀ ਕਰਨਾ ਪੈਣਾ। ਤੁਸੀਂ ਦਾਨ ਪੁੰਨ ਕਰਿਆ ਕਰੋ। ਦੇਖੋ ਜੀ, ਦਾਨ ਪੁੰਨ ਕਰਨਾ ਵੀ ਬਹੁਤ ਵੱਡਾ, ਜਿਵੇਂ ਆਪਾਂ ਕਹਿੰਦੇ ਆ ਆਪਣੀ ਜ਼ਿੰਦਗੀ 'ਚ ਇੱਕ ਇੱਕ ਤਰ੍ਹਾਂ ਦਾ ਦਸਵੰਧ ਹੀ ਹੈ ਜੀ। ਦਸਵੰਧ ਜ਼ਰੂਰ ਕੱਢਿਆ ਕਰੋ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਹੈ ਨਾ। ਦੇਖੋ ਜੀ, ਮੈਂ ਐ ਵੀ ਨਹੀਂ ਕਹਿੰਦੀ ਵੀ ਆਪਾਂ ਇੰਨੇ ਆਪਾਂ ਨਹੀਂ ਹੈਗੇ, ਪਰ ਆਪਦੀ ਚਾਦਰ ਤੋਂ ਵੱਧ ਪੈਰ ਨਾ ਪਸਾਰੋ, ਹੈ ਨਾ। ਦਸ ਰੁਪਏ ਦਾ ਕੀਤਾ ਦਾਨ ਵੀ ਤੁਹਾਡੇ ਬਹੁਤ ਕੰਮ ਆ ਸਕਦਾ। ਇਸੇ ਤਰ੍ਹਾਂ ਦੇਖੋ ਜੀ, ਆਪਾਂ ਘਰੇ ਪਾਠ ਕਰਾਉਂਦੇ ਹਾਂ, ਹਨਾ, ਆਪਾਂ ਕੋਲ ਬਹਿ ਕੇ ਸੁਣਨਾ ਨਹੀਂ, ਫਿਰ ਆਪਾਂ ਭਾਲਦੇ ਹਾਂ ਸਾਡੇ ਕੰਮ ਨਹੀਂ ਬਣਦੇ। ਸਾਰੀ ਗੱਲ ਕੀ ਹੁੰਦੀ ਹੈ ਨੀ ਜੀ, ਆਪਾਂ ਭਰੋਸਾ ਨਹੀਂ ਰੱਖਦੇ ਆਪਣੇ ਗੁਰੂ ਮਹਾਰਾਜ ਤੇ, ਸ਼ਰਧਾ ਵਿਸ਼ਵਾਸ ਬਿਲਕੁਲ ਨਹੀਂ ਹੈਗੀ। ਦਿਨੋਂ ਦਿਨ ਜਿਹੜੀ ਸ਼ਰਧਾ ਭਾਵਨਾ ਪਿਆਰ ਆ ਉਹ ਘਟਦਾ ਜਾ ਰਿਹਾ। ਮੈਂ ਤੁਹਾਨੂੰ ਨਾ ਇੱਕ ਸੱਚੀ ਘਟਨਾ ਜੀ ਦੱਸਦੀ ਹਾਂ। ਇੱਕ ਮਹਾਂਪੁਰਖਾਂ ਕੋਲ ਨਾ ਬੀਬੀ ਜੀ ਗਏ। ਉਹ ਬਾਬਾ ਜੀ ਬਹੁਤ ਮਤਲਬ ਭਗਤੀ ਵਾਲੇ ਸੀ, ਪ੍ਰੇਮ ਭਾਵਨਾ ਵਾਲੇ ਸੀ। ਉਹਨਾਂ ਦੀਆਂ ਭਾਵ ਜਿਹੜੀਆਂ ਉਹਨਾਂ ਦੀਆਂ ਤਾਰਾਂ ਸੀ ਉਹ ਰੱਬ ਨਾਲ, ਉਹ ਗੁਰੂ ਮਹਾਰਾਜ ਨਾਲ ਸਿੱਧੀਆਂ ਜੁੜੀਆਂ ਹੋਈਆਂ ਸੀ।
ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਬਾਬੇ ਨੇ ਤੁਹਾਨੂੰ ਪਤਾ ਹੀ ਆ ਹਨਾ, ਕੋਈ ਦਾਰੂ ਪੀਂਦਾ ਆ, ਕੋਈ ਮਤਲਬ ਨਾਮ ਛਕ ਕੇ ਵੀ ਨਾ ਅੰਮ੍ਰਿਤ ਪਾਨ ਕਰਕੇ ਵੀ ਕੋਈ ਦਾਰੂ ਪੀਂਦਾ, ਕੋਈ ਸ਼ਰਾਬ। ਅੱਜ ਕੱਲ੍ਹ ਦੇ ਬਾਬੇ ਓਨੇ ਸ਼ੁੱਧ ਨਹੀਂ ਹੈਗੇ। ਉਹ ਬਾਬਾ ਜੀ ਬਹੁਤ ਕਰਨੀ ਵਾਲੇ ਸੀ, ਉਹ ਮਹਾਂਪੁਰਖ ਸੀ ਜਿਹੜੇ ਬਹੁਤ ਕਰਨੀ ਵਾਲੇ ਸੀਗੇ। ਉਹ ਮਾਤਾ ਸੀ ਨਾ ਜਿਹੜੇ, ਉਹ ਬਾਬਾ ਜੀ ਨੂੰ ਜਾ ਕੇ ਕਹਿਣ ਲੱਗੇ, ਕਹਿੰਦੇ ਬਾਬਾ ਜੀ ਮੇਰਾ ਜਿਹੜਾ ਕੰਮ ਆ ਨਾ ਕੋਈ ਬਣਦਾ ਨਹੀਂ, ਮਤਲਬ ਬਹੁਤ ਔਖਾ ਜਿਹਾ ਹੋਇਆ ਪਿਆ ਵੀ ਜਿਹੜੇ ਕੰਮ ਨੂੰ ਹੱਥ ਪਾਉਂਦੇ ਆ ਉਹ ਮਿੱਟੀ ਹੋ ਜਾਂਦਾ। ਤਾਂ ਬਾਬਾ ਜੀ ਕਹਿਣ ਲੱਗੇ, ਕਹਿੰਦੇ ਬਾਬਾ ਜੀ ਕਹਿੰਦੇ ਵੀ ਸਿਮਰਨ ਕਰਿਆ ਕਰ, ਬਾਣੀ ਪੜ੍ਹਿਆ ਕਰ, ਵੱਧ ਤੋਂ ਵੱਧ ਗੁਰੂ ਘਰ ਜਾਇਆ ਕਰ, ਸ਼ਰਧਾ ਰੱਖੋ ਆਪਣੇ ਗੁਰੂ ਮਹਾਰਾਜ ਤੇ, ਯਕੀਨ ਰੱਖੋ, ਤੇ ਸਾਰੇ ਕਾਰਜ ਆ ਕਹਿੰਦੇ ਜੀ ਉਹ ਜਿਹੜੇ ਰਾਸ ਹੋ ਜਾਵਣਗੇ ਹਨਾ, ਗੁਰੂ ਮਹਾਰਾਜ ਅੱਗੇ ਕਹਿੰਦਾ ਅਰਦਾਸ ਕਰਿਆ ਕਰ। ਦੇਖੋ ਬੀਬੀ ਅੱਗੇ ਪਤਾ ਕੀ ਕਹਿੰਦੀ, ਕਹਿੰਦੀ ਬਾਬਾ ਜੀ ਇਹ ਤਾਂ ਕੰਮ ਬਹੁਤ ਔਖਾ, ਤੁਸੀਂ ਕੋਈ ਸੌਖਾ ਜਿਹਾ ਕੰਮ ਦੱਸੋ। ਤੇ ਕਿਉਂਕਿ ਉਹ ਬੀਬੀ ਆ ਜਿਹੜੀ ਜੀ ਉਹ ਪਖੰਡੀਆਂ ਕੋਲ, ਪੰਡਤਾਂ ਕੋਲ ਜਾਣ ਵਾਲੀ ਸੀ ਹਨਾ। ਬਾਬਾ ਜੀ ਬੜੇ ਪਰੇਸ਼ਾਨ ਹੋਏ। ਤਾਂ ਫਿਰ ਬਾਬਾ ਜੀ ਨੇ ਕਿਹਾ ਕਿ ਬੀਬੀ ਤੂੰ ਹਰ ਰੋਜ਼ ਸਤਨਾਜਾ ਲੈ ਕੇ ਨਾ ਕੀੜਿਆਂ ਦੇ ਭੌਣ ਤੇ ਜਾਇਆ ਕਰ, ਤੇਰੇ ਸਾਰੇ ਕਾਰਜ ਆ ਜਿਹੜੇ ਉਹ ਰਾਸ ਹੋ ਜਾਣਗੇ। ਇਹ ਕੰਮ ਤੂੰ ਲਗਾਤਾਰ ਇਕਤਾਲੀ ਦਿਨ ਕਰਨਾ ਹੈ। ਬੀਬੀ ਨੂੰ ਇਹ ਕੰਮ ਸੌਖਾ ਲੱਗਿਆ ਤੇ ਬੀਬੀ ਨੇ ਅਗਲੇ ਦਿਨ ਤੋਂ ਹੀ ਸਤਨਾਜਾ ਜਿਹੜਾ ਉਹ ਪਾਉਣਾ ਸ਼ੁਰੂ ਕਰਤਾ। ਦੇਖੋ ਜੀ ਬੀਬੀ ਨੂੰ ਉਹ ਕੰਮ ਤਾਂ ਸੌਖਾ ਲੱਗਿਆ ਕਿਉਂਕਿ ਬਾਣੀ ਪੜ੍ਹਨੀ ਹਰੇਕ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ, ਕਿਉਂਕਿ ਆਪਾਂ ਹੋਰ ਸੌਖਾ ਕੰਮ ਵੱਲ ਭੱਜਦੇ ਹਾਂ ਨਾ, ਆਪਾਂ ਨੂੰ ਐਂ ਲੱਗਦਾ ਵੀ ਬਾਣੀ ਪੜ੍ਹਨੀ ਤਾਂ ਜੀ ਬਹੁਤ ਔਖੀ ਹੈਗੀ। ਬੀਬੀ ਅਗਲੇ ਦਿਨ ਤੋਂ ਹੀ ਜਦੋਂ ਸਤਨਾਜਾ ਪਾਉਣਾ ਸ਼ੁਰੂ ਕੀਤਾ ਨਾ, ਕੀੜਿਆਂ ਦਾ ਭੌਣ ਜਿਹੜਾ ਉਹ ਬੀਬੀ ਦੇ ਘਰ ਤੋਂ ਬਹੁਤ ਦੂਰ ਸੀ। ਮਾਤਾ ਰੋਜ਼ ਦੋ ਢਾਈ ਕਿਲੋਮੀਟਰ ਪੈਦਲ ਚੱਲ ਕੇ ਜਾਇਆ ਕਰੇ, ਬਹੁਤ ਥੱਕ ਜਾਇਆ ਕਰੇ ਹਨਾ, ਸਰੀਰ ਨੂੰ ਉਹਦਾ ਬਹੁਤ ਥਕਾਵਟ ਮਹਿਸੂਸ ਕਰਿਆ ਕਰੇ। ਦਸ ਦਿਨਾਂ ਬਾਅਦ ਜਦੋਂ ਉਹ ਦੁਬਾਰਾ ਬੀਬੀ ਮਹਾਂਪੁਰਖਾਂ ਕੋਲ ਗਈ, ਕਹਿੰਦੀ ਬਾਬਾ ਜੀ ਮੈਨੂੰ ਦਸ ਦਿਨ ਹੋ ਗਏ ਕੰਮ ਕੀਤੇ ਨੂੰ, ਮੈਂ ਦਸ ਦਿਨ ਇਹ ਕੰਮ ਕਰਤਾ। ਤਾਂ ਮਹਾਂਪੁਰਖਾਂ ਨੇ ਕਿਹਾ ਵੀ ਹਨਾ ਬੀਬੀ ਤੁਹਾਨੂੰ ਕਿੰਨਾ ਟਾਈਮ ਲੱਗਦਾ ਤਾਂ ਹਰ ਰੋਜ਼ ਨੂੰ? ਤਾਂ ਬੀਬੀ ਕਹਿੰਦੀ ਮੈਨੂੰ ਦੋ ਤੋਂ ਢਾਈ ਘੰਟੇ ਲੱਗ ਜਾਂਦੇ ਨੇ ਬਾਬਾ ਜੀ ਜਾਣ ਨੂੰ, ਜਿਹੜਾ ਕੀੜਿਆਂ ਦਾ ਭੌਣ ਆ ਨਾ ਉਹ ਬਹੁਤ ਦੂਰ ਆ। ਫਿਰ ਬਾਬਾ ਜੀ ਨੇ ਕਿਹਾ, ਦੇਖੋ ਬਾਬਾ ਜੀ ਨੇ ਵੀ ਫਿਰ ਉਹੀ ਗੱਲ ਕਹੀ, ਬਾਬਾ ਜੀ ਕਹਿੰਦੇ ਫਿਰ ਇੰਨਾ ਟਾਈਮ ਤੂੰ ਇਸ ਕੰਮ ਕਰਨ ਨੂੰ ਵੀ ਤਾਂ ਲਗਾਉਣੀ ਆ, ਫਿਰ ਤੂੰ ਨਾਲ ਦੀ ਨਾਲ ਬਾਣੀ ਪੜ੍ਹਨੀ ਵੀ ਸ਼ੁਰੂ ਕਰ ਦੇ। ਹੁਣ ਦੋ ਢਾਈ ਘੰਟੇ ਦਾ ਤੂੰ ਸਫ਼ਰ ਕਰਕੇ ਉੱਥੇ ਕੀੜਿਆਂ ਦੇ ਭੌਣ ਤੇ ਜਾਂਦੀ ਆ, ਜੇ ਤੂੰ ਜਾਂਦੀ ਜਾਂਦੀ ਹੈ ਨਾ ਰੋਜ਼ ਵੀ, ਮਹਾਂਪੁਰਖਾਂ ਦੇ ਕਹਿਣ ਦਾ ਇਹ ਅਰਥ ਸੀ ਵੀ ਤੂੰ ਨਾਲ ਦੀ ਨਾਲ ਬਾਣੀ ਪੜ੍ਹਨੀ ਸ਼ੁਰੂ ਕਰ ਦੇ, ਵੀ ਜਦੋਂ ਤੂੰ ਕੀੜਿਆਂ ਦੇ ਸਤਨਾਜੇ ਤੇ ਭੌਣ ਸੌਰੀ ਭੌਣ ਤੇ ਪਾਉਣ ਜਾਂਦੀ ਆ ਨਾ ਸਤਨਾਜਾ, ਤੂੰ ਨਾਲ ਦੀ ਨਾਲ ਮੂਲ ਮੰਤਰ ਦਾ ਜਾਪ ਸ਼ੁਰੂ ਕਰ ਦੇ, ਗੁਰਮੰਤਰ ਦਾ ਜਾਪ ਸ਼ੁਰੂ ਕਰ ਦੇ। ਤੇ ਨਾਲੇ ਤਾਂ ਭਾਵ ਗੁਰੂ ਦੇ ਉਹਦਾ ਮਹਾਂਪੁਰਖਾਂ ਦਾ ਕਹਿਣ ਦਾ ਅਰਥ ਸੀ ਵੀ ਨਾਲੇ ਤਾਂ ਭਾਵ ਤੇਰੀ ਬਾਣੀ ਪੜ੍ਹਨੀ ਸ਼ੁਰੂ ਹੋ ਜਾਊਗੀ, ਮੰਨ ਲਓ ਮੂੰਹ 'ਚ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਹੋਊ, ਨਾਲ ਤਾਂ ਤੂੰ ਗੁਰੂ ਮਹਾਰਾਜ ਦੇ ਲੜ ਲੱਗੀ ਜਾਏਂਗੀ ਤੇ ਨਾਲੇ ਉਸ ਦੇ ਨਾਲ ਹੀ ਤੇਰਾ ਜਿਹੜਾ ਦਾਨ ਪੁੰਨ ਦਾ ਕੰਮ ਆ ਉਹ ਵੀ ਸ਼ੁਰੂ ਹੋ ਜਾਊਗਾ। ਭਾਵ ਜਿਵੇਂ ਹੁਣ ਆਪਾਂ ਕਹਿ ਦਈਏ ਨਾ ਵੀ ਕੀੜਿਆਂ ਨੂੰ ਭੋਜਨ ਦਿੱਤਾ ਜਾਵੇ, ਤਾਂ ਦੇਖੋ ਜੀ, ਆਪਾਂ ਥੋੜ੍ਹਾ ਥੋੜ੍ਹਾ ਦਸਵੰਧ ਤਾਂ ਕੱਢ ਹੀ ਸਕਦੇ ਹਾਂ, ਜਿਵੇਂ ਆਪਾਂ ਕੀੜਿਆਂ ਨੂੰ, ਬੇਜ਼ਬਾਨਾਂ ਨੂੰ ਭੋਜਨ ਪਾ ਦਈਏ ਹੈ ਨਾ, ਉਹ ਤੋਂ ਵੱਡਾ ਕਹਿੰਦੇ ਦਾਨ ਕੋਈ ਨਹੀਂ ਹੁੰਦਾ। ਫਿਰ ਬੀਬੀ ਜੀ ਨੂੰ ਅਹਿਸਾਸ ਹੋਇਆ ਕਿ ਮੈਂ ਬਹੁਤ ਸਮਾਂ ਬਰਬਾਦ ਕੀ ਬਦ ਮਤਲਬ ਬਰਬਾਦ ਕੀਤਾ ਬਹੁਤ ਸਮਾਂ। ਇੱਥੋਂ ਇਹ ਸਿੱਖਿਆ ਮਿਲਦੀ ਹੈ ਨਾ ਜੀ, ਜਿਹੜੇ ਲੋਕ ਕਰਮ ਕਾਂਡ ਵੱਲ ਭੱਜਦੇ ਨੇ, ਕਿਉਂਕਿ ਕਹਿੰਦੇ ਨਹੀਂ ਹੁੰਦੇ ਜੀ, ਕਾਰ ਜਿਹੜਾ ਕਰਮ ਕਾਂਡ ਆ ਉਹ ਕਰਨਾ ਬਹੁਤ ਸੌਖਾ, ਨਾਮ ਜਪਣਾ, ਸਿਮਰਨ ਕਰਨਾ, ਭਜਨ ਬੰਦਗੀ ਕਰਨੀ ਇਹ ਬਹੁਤ ਔਖੀ ਆ। ਕਿਉਂਕਿ ਜੇ ਆਪਾਂ ਕਿਸੇ ਨੂੰ ਕਹਿ ਦਈਏ ਨਾ ਤੂੰ ਇਕਤਾਲੀ ਦਿਨ ਇਹ ਪਾਠ ਕਰ ਲਾ ਜੀ, ਲੋਕਾਂ ਨੂੰ ਬਹੁਤ ਔਖਾ ਲੱਗਦਾ ਹੈ ਨਾ। ਜੇ ਆਪਾਂ ਕਿਸੇ ਨੂੰ ਕਹੀਏ ਵੀ ਤੂੰ ਉਹ ਚੌਂਕ 'ਚ ਜਾ ਕੇ ਜਾਂ ਤੂੰ ਕਿਤੇ ਜਾ ਕੇ ਜਾਂ ਤੂੰ ਨਹਿਰ 'ਚ ਜਾ ਕੇ ਆਹ ਤੈਰਿਆ ਜਾਂ ਕੁਛ ਵੀ ਇਹੋ ਜਿਹਾ ਉਪਾਅ ਕਰਦੇ, ਤਾਂ ਲੋਕਾਂ ਨੂੰ ਬਹੁਤ ਸੌਖਾ ਲੱਗਦਾ ਨਾ। ਤਾਂ ਹੀ ਜੀ ਮੈਂ ਹਰੇਕ ਵੀਡੀਓ 'ਚ ਕਹਿੰਦੀ ਹੁੰਦੀ ਹਾਂ ਵੀ ਬੇਜ਼ਬਾਨਾਂ ਨੂੰ ਭੋਜਨ ਆ ਜਿਹੜਾ ਵੱਧ ਤੋਂ ਵੱਧ ਛਕਾਉਣਾ ਸ਼ੁਰੂ ਕਰ ਦਿਓ, ਪੁੰਨ ਦਾ ਕੰਮ ਹੀ ਆ ਹੈ ਨਾ। ਕਿਉਂਕਿ ਹੁਣ ਆਪਾਂ ਦੇਖੋ ਖੇਤਾਂ 'ਚ ਆਪਾਂ ਬਾਹਰ ਦੇਖਿਆ ਹੀ ਆ, ਹੁਣ ਜਿਹੜਾ ਪੰਛੀਆਂ ਨੂੰ ਆ, ਜਿਵੇਂ ਆਹ ਬੇਜ਼ਬਾਨ ਜਾਨਵਰ ਹੋ ਗਏ, ਇਹਨਾਂ ਨੂੰ ਹੁਣ ਖਾਣ ਨੂੰ ਕੁਛ ਨਹੀਂ ਹੈਗਾ। ਜੇ ਆਪਾਂ ਇਹਨਾਂ ਨੂੰ ਥੋੜ੍ਹਾ ਥੋੜ੍ਹਾ ਦਿੰਦੇ ਰਹਾਂਗੇ, ਨਾਲੇ ਤਾਂ ਜੀ ਇਹਨਾਂ ਦਾ ਢਿੱਡ ਭਰਦਾ ਰਹਿੰਦਾ, ਨਾਲੇ ਆਪਣਾ ਦਸਵੰਧ ਨਿਕਲ ਜਾਂਦਾ, ਨਾਲੇ ਆਪਣੀ ਸੇਵਾ ਲੱਗ ਜਾਂਦੀ ਹੈ ਹਨਾ। ਪਰ ਤੁਹਾਡੇ ਕਰਮ ਨੇ ਜਿਹੜੇ ਉਹ ਤੁਹਾਡੇ ਬਾਣੀ ਨਾਲ ਹੀ ਜੁੜ ਕੇ ਸਵਰਨੇ ਨੇ। ਬਾਣੀ ਨਾਲ ਵੱਧ ਤੋਂ ਵੱਧ ਜੁੜੋ। ਸਤਨਾਜਾ ਜੀ ਤੁਸੀਂ ਪਾਉਂਦੇ ਰਹੋ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਥੋੜ੍ਹੀ ਜਿਹੀ ਆਪਾਂ ਕਣਕ ਲੈ ਲੈਣੀ ਹੈ, ਚੌਲ, ਇਹੋ ਜਿਹੀ ਸਾਰੀਆਂ ਚੀਜ਼ਾਂ ਲੈ ਕੇ, ਦਾਲਾਂ ਦੂਲਾਂ ਲੈ ਕੇ, ਚੀਨੀ ਲੈ ਕੇ, ਸੱਤ ਚੀਜ਼ਾਂ ਪੂਰੀਆਂ ਕਰਕੇ ਪਾਉਣੇ ਹੁੰਦੇ ਆ। ਨਾਲੇ ਤੁਹਾਡਾ ਦਾਨ ਹੁੰਦਾ ਰਹਿੰਦਾ, ਨਾਲ ਦੀ ਨਾਲ ਤੁਸੀਂ ਆਪਦਾ ਜਿੱਥੇ ਵੀ ਤੁਰ ਕੇ ਜਾਂਦੇ ਹੋ ਮੂਲ ਮੰਤਰ, ਗੁਰਮੰਤਰ ਦਾ ਜਾਪ ਕਰਦੇ ਜਾਇਆ ਕਰੋ, ਜਿਹੜੇ ਤੁਹਾਡੇ ਕਾਰਜ ਆ ਉਹ ਸਵਰਨ ਲੱਗ ਜਾਣਗੇ ਹੈ ਨਾ, ਸਵਰਨ ਲੱਗ ਜਾਣਗੇ। ਤੇ ਬਾਣੀ ਨਾਲ ਵੀ ਜੁੜੋ ਵੱਧ ਤੋਂ ਵੱਧ, ਕਿਉਂਕਿ ਗੁਰੂ ਮਹਾਰਾਜ ਤੋਂ ਉੱਤੇ ਕੁਛ ਨਹੀਂ ਹੈਗਾ, ਧੰਨ ਗੁਰੂ ਰਾਮਦਾਸ ਮਹਾਰਾਜ ਤੋਂ ਉੱਤੇ ਕੁਛ ਨਹੀਂ ਹੈਗਾ। ਇਸ ਲਈ ਨਾ ਜਿਹੜੇ ਆਪਣੇ ਗੁਰੂ ਮਹਾਰਾਜ ਨਾਲ ਰੋਸਾ ਨਾ ਕਰਿਆ ਕਰੋ ਵੀ ਮੇਰਾ ਆਹ ਨਹੀਂ ਬਣਿਆ, ਮੇਰਾ ਉਹ ਨਹੀਂ ਬਣਿਆ, ਮੇਰੀ ਕਿਸਮਤ ਬਹੁਤ ਮਾੜੀ ਆ, ਹੈ ਨਾ। ਪਤਾ ਨਹੀਂ ਜੀ ਕਿਹੜੀ ਚੀਜ਼ ਦਾ ਕੀਤਾ ਹੋਇਆ ਫਲ, ਕਿਹੜੀ ਬਾਣੀ ਦੀ ਪੜ੍ਹੀ, ਕਿਹੜੀ ਬੰਦਗੀ ਦਾ ਕੀਤੀ ਹੋਈ ਦਾ ਫਲ ਤੁਹਾਨੂੰ ਕਦੋਂ ਮਿਲ ਜਵੇ, ਤੁਹਾਨੂੰ ਖੁਦ ਨੂੰ ਨਹੀਂ ਪਤਾ ਲੱਗਣਾ ਹੈਗਾ। ਇਸ ਲਈ ਵੱਧ ਤੋਂ ਵੱਧ ਜੀ ਬਾਣੀ ਲੜ ਲੱਗੋ। ਸੁਖਮਨੀ ਸਾਹਿਬ ਦਾ ਪਹਿਰਾ ਜੀ ਮੈਂ ਤੁਹਾਨੂੰ ਫੇਰ ਕਹਿੰਦੀ ਹਾਂ, ਪਹਿਰਾ ਲਗਾ ਦਿਓ, ਇੱਕ ਉੱਠੇ ਦੂਜਾ ਬੈਠ ਜਾਵੇ, ਦੂਜਾ ਉੱਠੇ ਤੀਜਾ ਬੈਠ ਜਾਵੇ। ਕੋਈ ਦੁੱਖ, ਕੋਈ ਕੀਤਾ ਕਰਾਇਆ ਤੁਹਾਡੇ ਨੇੜੇ ਵੀ ਨਹੀਂ ਆ ਸਕਦਾ ਹੈਗਾ। ਵੱਧ ਤੋਂ ਵੱਧ ਗੁਰੂ ਮਹਾਰਾਜ ਦੇ ਲੜ ਲੱਗੋ, ਅੰਮ੍ਰਿਤ ਪਾਨ ਕਰੋ ਤੁਸੀਂ, ਹਨਾ। ਜੇ ਸਹੀ ਟਾਈਮ ਤੇ ਆਉਣ ਤੇ ਜਿਹੜਾ ਹਨਾ ਤੁਹਾਨੂੰ ਮਿਲ ਜੂਗਾ ਸਾਰਾ ਕੁਝ, ਫਿਰ ਉਹ ਤੋਂ ਵੱਡਾ ਕਹਿੰਦੇ ਆਪਾਂ ਨੂੰ ਸੁੱਖ ਕੋਈ ਨਹੀਂ ਹੁੰਦਾ। ਦੇਖੋ ਆਪਾਂ ਪਹਿਲਾਂ ਕਹਿੰਦੇ ਰਹਿੰਦੇ ਸਾਨੂੰ ਉਹ ਨਹੀਂ ਮਿਲਦਾ, ਸਾਨੂੰ ਉਹ ਨਹੀਂ ਮਿਲਦਾ, ਹੋ ਸਕਦਾ ਵੀ ਉਹ ਤੁਹਾਡੇ ਲਈ ਉਹ ਚੀਜ਼ ਵਧੀਆ ਨਾ ਹੋਵੇ, ਹਨਾ, ਰੱਬ ਨੇ ਕੁਛ ਵਧੀਆ ਸੋਚਿਆ ਹੋਵੇ ਤੁਹਾਡੇ ਲਈ। ਇਸ ਲਈ ਕਦੇ ਵੀ ਰੱਬ ਨੂੰ ਲਾਂਭਾ ਨਾ ਦਿਓ, ਹਨਾ।
ਸਹੀ ਟਾਈਮ ਹੋਣ ਤੇ ਤੁਹਾਨੂੰ ਹਰ ਸਭ ਕੁਝ ਮਿਲ ਜਾਣਾ। ਤੁਸੀਂ ਹਰ ਰੋਜ਼ ਬਾਣੀ ਪੜ੍ਹਦੇ ਰਹੋ, ਗੁਰੂ ਘਰ ਜਾ ਕੇ ਦੇਖੋ ਜੀ, ਤੁਸੀਂ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ, ਉੱਠ ਕੇ ਗੁਰੂ ਘਰ ਜਾ ਕੇ ਪੂਰੀ ਸੰਗਤ 'ਚ ਖੜ੍ਹ ਕੇ ਅਰਦਾਸ ਕਰਿਆ ਕਰੋ। ਬਹੁਤ ਸ਼ਕਤੀ ਆ ਜੀ ਪੂਰੀ ਸੰਗਤ 'ਚ ਖੜ੍ਹ ਕੇ ਅਰਦਾਸ ਕਰੀ ਦੀ। ਗੁਰੂ ਮਹਾਰਾਜ ਲੜ ਲੱਗੋ, ਉਹ ਤੋਂ ਵੱਡਾ ਕੋਈ ਨਹੀਂ ਹੈਗਾ। ਗੁਰੂ ਘਰ ਜਾ ਕੇ ਅਰਦਾਸ ਜ਼ਰੂਰ ਕਰਿਆ ਕਰੋ। ਹੋ ਸਕੇ ਜੀ ਤੁਸੀਂ ਹਰ ਰੋਜ਼ ਇੱਕ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਇਹ ਪਾਠ ਬਹੁਤ ਛੋਟਾ ਆ, ਬਹੁਤ ਛੇਤੀ ਕੰਠ ਹੋ ਜਾਂਦਾ ਆ, ਹਨਾ। ਤੁਰਦੇ ਫਿਰਦੇ, ਉੱਠਦੇ ਬਹਿੰਦੇ ਵੀ ਬਹੁਤ ਲੋਕ, ਬਹੁਤ ਹੈਗੀ ਆ ਸੰਗਤ ਜੀ ਜਿਹੜੀ ਕਰਦੀ ਆ, ਹਨਾ। ਆਪਾਂ ਤਾਂ ਉਹਨਾਂ ਮੂਹਰੇ ਕੁਛ ਵੀ ਨਹੀਂ ਹੈਗੇ, ਬਹੁਤ ਦੁਨੀਆ ਪਰੇ ਤੋਂ ਪਰੇ ਪਈ ਆ। ਤੁਸੀਂ ਰੋਜ਼ ਇੱਕ ਚੌਪਈ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ ਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਨੀ ਨਾ ਛੱਡਿਓ। ਹਾਂਜੀ, ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।